ਠੇਕੇਦਾਰ ਅਮਰਜੀਤ ਸਿੰਘ ਜੀ ਮੇਰੇ ਲੈਫਟ ਸਾਈਡ ਔਰ ਮੇਰੇ ਰਾਈਟ ਸਾਈਡ ਰੋਸ਼ਨ ਲਾਲ ਭਗਤ ਜੀ ਤੇ ਭਾਨੂ ਪ੍ਰਤਾਪ ਸਿੰਘ ਜੀ। ਸੋ ਅੱਜ ਦੀ ਪੀਸੀ ਦਾ ਮੁੱਖ ਉਦੇਸ਼ ਜਿਹੜਾ ਤੁਹਾਡੇ ਮਾਧਿਅਮ ਦੇ ਰਾਹੀਂ ਅਸੀਂ ਸਾਰੇ ਦੇਸ਼ ਦੇ ਲੋਕਾਂ ਨਾਲ ਸਾਂਝਾ ਕਰਨਾ ਚਾਹੁੰਦੇ ਹਾਂ, ਉਹ ਇਹ ਹੈ ਕਿ ਕੱਲ੍ਹ ਹਰਿਆਣਾ ਦੇ ਅੰਦਰ ਇੱਕ ਆਈਪੀਐਸ ਅਧਿਕਾਰੀ ਵਾਈ ਪੂਰਨ ਕੁਮਾਰ ਦੀ ਇੱਕ ਸੁਸਾਈਡ ਦੇ ਰਾਹੀਂ ਉਹਨਾਂ ਦੀ ਮੌਤ ਹੁੰਦੀ ਹੈ ਔਰ ਉਹਨਾਂ ਦੀ ਮੌਤ ਦਾ ਮਤਲਬ ਇਹ ਆ ਕਿ ਆਪਾਂ ਇਹ ਕਹਿ ਸਕਦੇ ਹਾਂ ਕਿ ਇਹ ਬੀਜੇਪੀ ਦੇ ਰਾਜ ਦੀ ਅਸਫਲਤਾ ਹੈ ਕਿ ਜਿੱਥੇ ਇੱਕ ਆਈਪੀਐਸ ਅਧਿਕਾਰੀ ਵੀ ਸੁਰੱਖਿਅਤ ਨਹੀਂ ਹੈ। ਔਰ ਨਾਲ ਦੀ ਨਾਲ ਕੁਝ ਦਿਨ ਪਹਿਲਾਂ ਇਸ ਦੇਸ਼ ਦੇ, ਸਾਡੇ ਦੇਸ਼ ਦੇ ਮਾਨਯੋਗ ਸੁਪਰੀਮ ਕੋਰਟ ਦੇ ਚੀਫ ਜਸਟਿਸ, ਜਿਨ੍ਹਾਂ ਦੇ ਉੱਤੇ ਇੱਕ ਹਮਲਾ ਹੁੰਦਾ ਕੋਰਟ ਰੂਮ ਦੇ ਅੰਦਰ, ਔਰ ਉਸ ਹਮਲੇ ਤੋਂ ਬਾਅਦ ਜਿਸ ਤਰ੍ਹਾਂ ਕੂੜ ਪ੍ਰਚਾਰ ਉਹਨਾਂ ਦੇ ਖਿਲਾਫ ਜਿਹੜਾ ਬੀਜੇਪੀ ਦਾ WhatsApp university ਹੈ, ਜਿਹੜਾ ਉਹਨਾਂ ਦਾ ਈਕੋਸਿਸਟਮ ਹੈ, ਉਹ ਕਿਸ ਤਰ੍ਹਾਂ ਤੇਜ਼ ਹੁੰਦਾ, ਕਿਸ ਤਰ੍ਹਾਂ ਵਾਰ ਕਰਦਾ, ਕਿਸ ਤਰ੍ਹਾਂ ਹਮਲਾ ਕਰਦਾ ਚੀਫ ਜਸਟਿਸ ਦੇ ਉੱਤੇ। ਸੋ ਇਹ ਘਟਨਾਵਾਂ ਜਿੱਥੇ ਚਿੰਤਾ ਦਾ ਵਿਸ਼ਾ ਹੈ, ਉੱਥੇ ਇਹਦੀ ਨਿੰਦਿਆ ਵੀ ਕੀਤੀ ਜਾਂਦੀ ਹੈ। ਸੋ ਬੀਜੇਪੀ ਦੇ ਰਾਜ ਦੇ ਅੰਦਰ ਜੇ ਆਈਪੀਐਸ ਅਧਿਕਾਰੀ ਵਰਗੇ ਸੁਰੱਖਿਅਤ ਨਹੀਂ ਹਨ, ਜਿਨ੍ਹਾਂ ਨੂੰ ਇੰਨਾ ਪਰੇਸ਼ਾਨ ਕੀਤਾ ਗਿਆ, ਇੰਨਾ ਉਹਨਾਂ ਨੂੰ ਤੰਗ ਕੀਤਾ ਗਿਆ ਕਿ ਉਹ ਆਤਮ ਹੱਤਿਆ ਕਰਨ ਲਈ ਰਾਹ ਚੁਣਦੇ ਆ, ਤਾਂ ਫਿਰ ਜਿਹੜਾ ਗਰੀਬ ਦਲਿਤ ਆ, ਗਰੀਬ ਵਿਅਕਤੀ ਆ, ਉਹ ਕਿਵੇਂ ਆਪਣਾ ਜੀਵਨ ਬਸਰ ਕਰ ਰਿਹਾ ਇਸ ਦੇਸ਼ ਦੇ ਅੰਦਰ, ਇਹ ਅੰਦਾਜ਼ਾ ਲਾਣਾ ਸਹਿਜੇ ਹੈ। ਪ੍ਰਦੇਸ਼ ਦੇ ਮੁੱਖ ਮੰਤਰੀ ਵਿਦੇਸ਼ 'ਚ ਘੁੰਮ ਰਹੇ ਨੇ ਔਰ ਉਹਨਾਂ ਨੂੰ ਇਕੱਲੇ ਛੱਡ ਕੇ, ਔਰ ਜੋ ਚਰਚਾਵਾਂ ਨੇ ਕਿ ਐਸੇ ਕੰਮਾਂ ਦਾ ਦਬਾਅ ਬਣਾਇਆ ਜਾ ਰਿਹਾ ਸੀਗਾ, ਸੋ ਮਜਬੂਰਨ ਉਹਨਾਂ ਨੂੰ ਆਤਮ ਹੱਤਿਆ ਕਰਨੀ ਪਈ। ਇਹ ਬਹੁਤ ਦੁਖਦਾਇਕ ਔਰ ਚਿੰਤਾ ਵਾਲੀ ਗੱਲ ਹੈ। ਇਸ ਦੇਸ਼ ਦੇ ਅੰਦਰ ਦਾਅਵਾ ਕੀਤਾ ਜਾਂਦਾ ਬੀਜੇਪੀ ਵੱਲੋਂ ਕਿ ਸਬਕਾ ਸਾਥ ਸਬਕਾ ਵਿਕਾਸ, ਲੇਕਿਨ ਜਦੋਂ ਚੀਫ ਜਸਟਿਸ ਦੇ ਉੱਤੇ ਇੱਕ ਬੌਣੀ ਸਮਝ ਵਾਲਾ ਬੰਦਾ ਹਮਲਾ ਕਰਦਾ ਤਾਂ ਉਸ ਵੇਲੇ ਉਹਨਾਂ ਦਾ ਸਾਥ ਨਹੀਂ ਦਿੱਤਾ ਜਾਂਦਾ, ਬਲਕਿ ਉਹਨਾਂ ਦੇ ਖਿਲਾਫ ਜਿਹੜਾ ਬੀਜੇਪੀ ਦਾ ਮੈਂ ਜ਼ਿਕਰ ਕੀਤਾ ਵੀ ਉਹ ਜਿਹੜਾ WhatsApp university ਹੈ ਜਾਂ ਜਿਹੜਾ ਉਹਨਾਂ ਦਾ ਇਕੋਸਿਸਟਮ ਹੈ, ਉਹ ਕਿਵੇਂ ਬਰਾਬਰ ਦਾ ਅਟੈਕ ਕਰਦਾ। ਔਰ ਇਹ ਬਾਬਾ ਸਾਹਿਬ ਡਾਕਟਰ BR Ambedkar ਦਾ ਸੰਵਿਧਾਨ ਜਿਹੜਾ ਸਭ ਨੂੰ ਰਾਈਟ ਦਿੰਦਾ ਇਸ ਦੇਸ਼ ਦੇ ਹਰੇਕ ਨਾਗਰਿਕ ਨੂੰ, ਚਾਹੇ ਉਹ ਕਿਸੇ ਧਰਮ, ਕਿਸੇ ਜਾਤੀ, ਕਿਸੇ ਵਿਸ਼ੇਸ਼ ਖਿੱਤੇ 'ਚ ਜਨਮ ਲਿਆ, ਉਹਦਾ ਫੰਡਾਮੈਂਟਲ ਰਾਈਟ ਆ ਉਹਦਾ, ਉਹਨੂੰ ਆਪਣੀ ਗੱਲ ਕਹਿਣ, ਆਪਣੀ ਗੱਲ ਸਮਝਣ, ਆਪਣੀ ਗੱਲ ਅੱਗੇ ਲਿਜਾਣ ਦਾ। ਇਸ ਦੇਸ਼ ਦੇ ਸੰਵਿਧਾਨ ਦੀ ਧੱਜੀਆਂ ਉਡਾਈਆਂ ਜਾ ਰਹੀਆਂ ਬੀਜੇਪੀ ਦੇ ਰਾਜ ਦੇ ਅੰਦਰ। ਦਲਿਤਾਂ ਦਾ ਉੱਚਾ ਉੱਠਣਾ ਇਹ ਬੀਜੇਪੀ ਨੂੰ ਬਰਦਾਸ਼ਤ ਨਹੀਂ। ਉਹ ਦਲਿਤਾਂ ਦੀ ਤਰੱਕੀ ਬਰਦਾਸ਼ਤ ਨਹੀਂ ਕਰਦੀ। ਇਸੇ ਕਰਕੇ ਪਿਛਲੇ ਦਿਨਾਂ ਦੇ ਦੌਰਾਨ ਬਹੁਤ ਸਾਰੀਆਂ ਅਸਹਿ ਘਟਨਾਵਾਂ ਵਾਪਰੀਆਂ। ਅਜੇ ਥੋੜ੍ਹੇ ਦਿਨ ਪਹਿਲਾਂ ਯੂਪੀ ਦੇ ਅੰਦਰ ਇੱਕ ਦਲਿਤ ਨੌਜਵਾਨ ਨੂੰ ਜਿੰਦਾ ਸਾੜ ਦਿੱਤਾ ਗਿਆ। ਇਹ ਦੇਸ਼, ਇਹ ਸਮਾਜ ਜਿਹੜਾ ਇੰਨੀ ਸਹਿਣਸ਼ੀਲਤਾ ਵਾਲਾ, ਇੰਨੀ ਕਰੁਣਾ ਵਾਲਾ, ਪਰ ਉਹਦੇ ਦੇ ਲਗਾਤਾਰ ਜਿਹੜੇ ਕੂੜ ਪ੍ਰਚਾਰ ਦੇ ਕਾਰਨ ਦੇਸ਼ ਦੇ ਅੰਦਰ ਇਸ ਕਿਸਮ ਦੀਆਂ ਘਟਨਾਵਾਂ ਵਾਪਰ ਰਹੀਆਂ। ਸੋ ਦੇਸ਼ ਦੇ ਲੋਕ ਦੇਖ ਰਹੇ ਆ, ਦੇਸ਼ ਦੀ ਜਨਤਾ ਦੇਖ ਰਹੀ ਹੈ। ਇਹ ਦੇਸ਼ ਸੰਵਿਧਾਨ ਦੀਆਂ ਜਿਹੜੀਆਂ ਪ੍ਰਸਤਾਵਨਾਵਾਂ ਨੇ, ਇਹ ਉਹਨਾਂ ਦੇ ਅਨੁਸਾਰ ਚੱਲਣਾ। ਇਹ ਕਿਸੇ ਇੱਕ ਪਾਰਟੀ, ਇੱਕ ਵਿਚਾਰਧਾਰਾ, ਉਹ ਕੋਈ 100 ਵਾਰੀ ਮੰਨੇ ਭਾਵੇਂ ਉਹਨੂੰ ਅਧਿਕਾਰ ਹੈ, ਪਰ ਦੇਸ਼ ਔਰ ਦੇਸ਼ ਦੀ ਸੱਤਾ, ਦੇਸ਼ ਜਿਹੜਾ ਕਨਸਟੀਟਿਊਸ਼ਨ ਦੇ ਮੁਤਾਬਕ ਚੱਲਣਾ। ਸੋ ਅਸੀਂ ਕਹਿ ਸਕਦੇ ਹਾਂ ਕਿ ਇਹ ਦੋ ਘਟਨਾਵਾਂ ਦਾ ਜ਼ਿਕਰ ਇਸ ਕਰਕੇ ਕੀਤਾ ਜਾ ਰਿਹਾ ਕਿ ਦੋਨੋਂ ਹੀ ਟੌਪ ਹਸਤੀਆਂ, ਇੱਕ ਸੁਪਰੀਮ ਕੋਰਟ ਦੇ ਮਾਨਯੋਗ ਚੀਫ ਜਸਟਿਸ ਤੇ ਦੂਸਰੇ IPS ਅਧਿਕਾਰੀ ਜਿਹੜੇ ADGP ਸਨ ਹਰਿਆਣੇ ਦੇ। ਸੋ ਅਸੀਂ ਮੰਗ ਕਰਦੇ ਹਾਂ ਵੀ ਜਿਹੜੇ ਕਲਪਰਟ ਨੇ ਉਹਨਾਂ ਦੇ ਖਿਲਾਫ ਸਖਤ ਕਾਰਵਾਈ ਹੋਵੇ ਔਰ ਇਹਦੀ ਤਹਿਕੀਕਾਤ ਹੋਵੇ ਵੀ ਕੋਈ IPS level ਦਾ ਅਧਿਕਾਰੀ ਸੁਸਾਈਡ ਕਰਦਾ, ਉਹਦੇ ਪਿੱਛੇ ਬਹੁਤ ਬੇਸਿਕ ਕਾਰਨ ਹੋਣਗੇ। ਉਹਨਾਂ ਕਾਰਨਾਂ ਦੀ ਛਾਨਬੀਨ ਹੋਵੇ, ਉਹਨਾਂ ਕਾਰਨਾਂ ਦੀ ਗਹਿਰਾਈ ਤੱਕ ਜਾਇਆ ਜਾਵੇ ਤਾਂ ਦੇਸ਼ ਦੇ ਲੋਕ ਇਹ ਜਾਣਨਾ ਚਾਹੁੰਦੇ ਆ ਕਿ ਸਬਕਾ ਸਾਥ ਸਬਕਾ ਵਿਕਾਸ ਜਿਹੜਾ ਬੀਜੇਪੀ ਦਾਅਵਾ ਕਰਦੀ ਹੈ, ਔਰ ਬੀਜੇਪੀ ਦੇ ਆਪਣੇ ਰਾਜਾਂ ਦੇ ਅੰਦਰ ਸਭ ਤੋਂ ਹਾਈਐਸਟ ਕ੍ਰਾਈਮ ਜਿਹੜਾ ਦਲਿਤਾਂ ਦੇ ਖਿਲਾਫ ਹੋ ਰਿਹਾ, ਉਹ ਚਾਹੇ ਯੂਪੀ ਹੈ, ਚਾਹੇ ਉਹ MP ਹੈ, ਮਤਲਬ ਬਹੁਤ ਵੱਡੀ ਮਾਤਰਾ ਦੇ। ਸੋ ਤਾਂ ਇਹ ਗੱਲ ਨਿਕਲ ਕੇ ਬਾਹਰ ਆ ਰਹੀ ਹੈ ਕਿ ਜੇ ਚੀਫ ਜਸਟਿਸ ਤੇ ਅਟੈਕ ਹੋ ਸਕਦਾ ਕੋਰਟ ਰੂਮ ਦੇ ਅੰਦਰ, ਜਾਂ ਆਈਪੀਐਸ ਲੈਵਲ ਵਰਗੇ ਅਧਿਕਾਰੀ ਸੁਸਾਈਡ ਕਰਨ ਲਈ ਮਜਬੂਰ ਨੇ, ਤਾਂ ਇਹ ਬਹੁਤ ਚਿੰਤਾ ਵਾਲੀ ਗੱਲ ਹੈ, ਬਹੁਤ ਫਿਕਰਮੰਦੀ ਦੀ ਗੱਲ ਹੈ। ਇਹ ਫਿਕਰਮੰਦੀ ਇਕੱਲਾ ਦਲਿਤ ਸਮਾਜ ਦੇ ਲੋਕਾਂ ਲਈ ਨਹੀਂ, ਇਸ ਦੇਸ਼ ਦੇ ਅੰਦਰ ਅਗਾਂਹਵਧੂ ਵਿਚਾਰਾਂ ਵਾਲੇ ਲੋਕ, ਇਸ ਦੇਸ਼ ਦੇ ਅੰਦਰ ਸੈਕੂਲਰ ਸਮਝ ਵਾਲੇ ਲੋਕ, ਸੰਵਿਧਾਨ ਨੂੰ ਮੰਨਣ ਵਾਲੇ ਲੋਕ, ਇਹ ਉਹਨਾਂ ਸਾਰਿਆਂ ਦੇ ਲਈ ਚਿੰਤਾ ਦਾ ਵਿਸ਼ਾ। ਸੋ ਆਮ ਆਦਮੀ ਪਾਰਟੀ ਇਸ ਗੱਲ ਦੀ ਜਿੱਥੇ ਚਿੰਤਾ ਕਰਦੀ ਹੈ, ਜਿੱਥੇ ਨਿੰਦਿਆ ਕਰਦੀ ਹੈ, ਤੇ ਨਾਲ ਦੀ ਨਾਲ ਅਸੀਂ ਇਹ ਜ਼ੋਰਦਾਰ ਮੰਗ ਵੀ ਕਰਦੇ ਹਾਂ ਵੀ ਜਿਹੜੇ ਕਲਪਰੇਟ ਨੇ, ਦੋਸ਼ੀ ਨੇ, ਉਹਨਾਂ ਨੂੰ ਸਜ਼ਾਵਾਂ ਮਿਲਣ, ਤਹਿਕੀਕਾਤ ਹੋਵੇ, ਸੱਚ ਸਾਹਮਣੇ ਆਵੇ। ਇੱਕ ਆਈਪੀਐਸ ਲੈਵਲ ਦਾ ਅਧਿਕਾਰੀ ਨੂੰ ਇਕੱਲੇ ਛੱਡ ਦਿੱਤਾ, ਉਹਨਾਂ ਦਾ ਸੀਐਮ ਵਿਦੇਸ਼ 'ਚ ਹੈ। ਸੋ ਇਹ ਬਹੁਤ ਕੁਝ ਡੂੰਘੀਆਂ ਚਿੰਤਾਵਾਂ ਤੇ ਖਤਰਨਾਕ ਦਿਸ਼ਾ ਵੱਲ ਜਿਹੜਾ ਸਾਡਾ ਦੇਸ਼ ਹੈ, ਸਾਡਾ ਸਮਾਜ ਆ, ਉਹ ਵੱਧ ਰਿਹਾ। ਸੋ ਅਸੀਂ ਇਸ ਗੱਲ ਨੂੰ ਲੈ ਕੇ ਸੜਕਾਂ ਤੇ ਵੀ ਆਵਾਂਗੇ, ਇਸ ਗੱਲ ਨੂੰ ਲੈ ਕੇ ਚਰਚਾ ਵੀ ਕਰਾਂਗੇ। ਤੋ ਇਹ ਦੇਸ਼ ਸਭ ਲੋਕਾਂ ਦਾ ਸਾਂਝਾ, ਸਭ ਲੋਕ ਅੱਗੇ ਵਧਣ। ਜਿਹੜਾ ਢੋਂਗ ਬੀਜੇਪੀ ਕਰਦੀ ਹੈ ਵੀ ਸਬਕਾ ਸਾਥ ਸਬਕਾ ਵਿਕਾਸ, ਉਹ ਅੱਜ ਦੇਸ਼ ਦੇ ਲੋਕਾਂ ਨੇ ਦੇਖ ਲਿਆ ਕਿ ਇਸ ਤਰ੍ਹਾਂ ਕੂੜ ਪ੍ਰਚਾਰ ਬਰਾਬਰ ਦਾ ਉਹ ਕਰਦੇ ਆ, ਬਰਾਬਰ ਦਾ ਅਟੈਕ ਕਰਦੇ ਆ, ਕਿਸੇ ਨੂੰ ਗੱਲ ਕਰਨ ਦਾ ਮੌਕਾ ਨਹੀਂ ਦਿੱਤਾ ਜਾਂਦਾ। Fake Video ਬਣਾ ਕੇ, ਫੇਕ ਸਾਰਾ ਕੁਝ ਕ੍ਰੀਏਟ ਕਰਕੇ ਤੇ ਇੱਕ ਗੰਦ ਘੋਲਿਆ ਜਾ ਰਿਹਾ, ਇੱਕ ਦੂਸ਼ਿਤ ਕੀਤਾ ਜਾ ਰਿਹਾ ਲੋਕ ਮਾਨਸਿਕਤਾਵਾਂ ਨੂੰ। ਸੋ ਇਹ ਦੇਸ਼ ਗੁਰੂਆਂ ਦਾ ਦੇਸ਼, ਇਹ ਦੇਸ਼ ਰਿਸ਼ੀ ਮੁਨੀਆਂ ਦਾ ਦੇਸ਼ ਤੇ ਕਰੁਣਾ ਨਾਲ ਭਰਿਆ ਦੇਸ਼, ਦਇਆ ਨਾਲ ਭਰਿਆ ਦੇਸ਼, ਜਿੱਥੇ ਦੁਸ਼ਮਣ ਨੂੰ ਵੀ ਪਾਣੀ ਪਿਆਉਣ ਦੀਆਂ ਰਵਾਇਤਾਂ ਨੇ, ਅੱਜ ਉਹ ਦੇਸ਼ ਬੀਜੇਪੀ ਦੇ ਕੱਟੜਵਾਦੀ ਪ੍ਰਚਾਰ ਦੇ ਕਾਰਨ ਉਹ ਦੇਸ਼ ਦੇ ਅੰਦਰ ਚਾਹੇ ਦਲਿਤ ਹੋਣ, ਚਾਹੇ ਘੱਟ ਗਿਣਤੀ ਦੇ ਲੋਕ ਹੋਣ, ਚਾਹੇ ਮਹਿਲਾਵਾਂ ਖਾਸ ਕਰਕੇ, ਉਹ ਵੀ ਅੱਜ ਅੰਡਰ ਅਟੈਕ ਨੇ, ਉਹਨਾਂ ਦੇ ਉੱਤੇ ਵਿੱਚ ਵੱਡੇ ਅਟੈਕ ਹੋ ਰਿਹਾ। ਸੋ ਅੱਜ ਦੀ ਪੀਸੀ 'ਚ ਇਹ ਮੁੱਦਾ ਤੁਹਾਡੇ ਨਾਲ ਦੇਸ਼ ਦੇ ਲੋਕਾਂ ਦੇ ਦਰਮਿਆਨ ਸ਼ੇਅਰ ਕਰਦੇ ਹੋਏ ਅਸੀਂ ਦੁਬਾਰਾ ਇਹ ਜ਼ੋਰਦਾਰ ਮੰਗ ਕਰਦੇ ਹਾਂ ਕਿ ਜਿਹੜੇ ਕਲਪਰੇਟ ਨੇ, ਦੋਸ਼ੀ ਨੇ, ਆਈਪੀਐਸ ਅਧਿਕਾਰੀ ਨੂੰ ਮਜਬੂਰ ਕਰਨ ਦੇ ਲਈ ਆਤਮ ਹੱਤਿਆ ਵਾਸਤੇ, ਉਹਨਾਂ ਦੇ ਖਿਲਾਫ ਮਿਸਾਲੀ ਸਜ਼ਾਵਾਂ ਹੋਣ।